ਅਕਾਲ ਜੀ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਾਹਨ ਚਾਲਕਾਂ ਨੂੰ ਵੱਡਾ ਝਟਕਾ, ਦਸ ਸਾਲ ਪੁਰਾਣੇ ਵਾਹਨਾਂ ਤੇ ਲੱਗੇਗਾ ਬੈਨ, ਬੰਦ ਹੋ ਜਾਏਗੀ ਰਜਿਸਟ੍ਰੇਸ਼ਨ। ਅਧਿਕਾਰੀ ਨੇ ਸੋਮਵਾਰ ਨੂੰ ਕਿਹਾ ਹੈ ਕਿ ਇਲੈਕਟ੍ਰੋਨਿਕ ਵਹੀਕਲ ਨੀਤੀ ਦੋ ਪੁਆਇੰਟ ਜ਼ੀਰੋ ਦੇ ਅਨੁਸਾਰ, ਜਿਸ ਦਾ ਐਲਾਨ ਦਿੱਲੀ ਸਰਕਾਰ ਵੱਲੋਂ ਜਲਦੀ ਹੀ ਕੀਤੇ ਜਾਣ ਦੀ ਸੰਭਾਵਨਾ ਹੈ, ਇਹਨਾਂ ਵਾਹਨਾਂ ਨੂੰ ਜਲਦੀ ਹੀ ਖਤਮ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਪੰਦਰਾਂ ਅਗਸਤ ਦੋ ਹਜ਼ਾਰ ਛੱਬੀ ਤੋਂ ਬਾਅਦ ਵਾਹਨ ਨਹੀਂ ਚਲਾਏ ਚੱਲਣਗੇ। ਇਲੈਕਟ੍ਰੋਨਿਕ ਵਹੀਕਲ ਦੋ ਪੁਆਇੰਟ ਜ਼ੀਰੋ ਨੀਤੀ ਦੇ ਅਨੁਸਾਰ ਇਸ ਸਾਲ ਪੰਦਰਾਂ ਅਗਸਤ ਦੋ ਹਜ਼ਾਰ ਛੱਬੀ ਤੋਂ ਬਾਅਦ ਕਿਸੇ ਵੀ ਸੀ ਐਨ ਜੀ ਆਟੋ ਰਿਕਸ਼ਾ ਦੀ ਰਜਿਸਟ੍ਰੇਸ਼ਨ ਦੀ ਇਜਾਜ਼ਤ ਨਹੀਂ ਹੋਵੇਗੀ। ਪੰਦਰਾਂ ਅਗਸਤ ਤੋਂ ਸੀ ਐਨ ਜੀ ਆਟੋ ਪਰਮਿਟਾਂ ਦਾ ਨਵੀਨੀਕਰਨ ਨਹੀਂ ਕੀਤਾ ਜਾਵੇਗਾ। ਅਜਿਹੇ ਸਾਰੇ ਪਰਮਿਟ ਸਿਰਫ ਈ ਆਟੋ ਪਰਮਿਟ ਨਾਲ ਦੁਬਾਰਾ ਜਾਰੀ ਕੀਤੇ ਜਾਣਗੇ। ਜੈਵਿਕ ਬਾਲਣ ਨਾਲ ਚੱਲ ਚੱਲਣ ਵਾਲੇ ਵਾਹਨਾਂ 'ਤੇ ਪਾਬੰਦੀ। ਈ ਵੀ ਪਾਲਿਸੀ ਪਾਲਿਸੀ ਅਨੁਸਾਰ ਚੱਲਣ ਵਾਲੇ ਸੀ ਐਨ ਜੀ ਆਟੋ ਰਿਕਸ਼ਾ 'ਤੇ ਲਾਜ਼ਮੀ ਪਾਬੰਦੀ ਲਗਾਉਣ ਦੀ ਇਜਾਜ਼ਤ ਸਿਫਾਰਸ਼ ਕੀਤੀ ਗਈ ਹੈ। ਇਸ ਇਹ ਵਾਹਨ ਜੈਵਿਕ ਬਾਲਣ 'ਤੇ ਚੱਲਦੇ ਹਨ, ਸ਼ਹਿਰਾਂ ਅਤੇ ਸ਼ਹਿਰੀ ਬੱਸਾਂ ਦੁਆਰਾ ਵੱਡੀ ਗਿਣਤੀ ਵਿੱਚ ਵਰਤਿਆ ਜਾਂਦਾ ਹੈ। ਇਸ ਨੀਤੀ ਦੇ ਅਨੁਸਾਰ ਦਸ ਸਾਲ ਤੋਂ ਪੁਰਾਣੇ ਸੀ ਐਨ ਜੀ ਆਟੋ ਰਿਕਸ਼ਾ ਮੁੱਖ ਤੌਰ 'ਤੇ ਬੈਟਰੀਆਂ 'ਤੇ ਚੱਲਣ ਲਈ ਬਦਲ ਦਿੱਤੇ ਜਾਣਗੇ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਪੰਦਰਾਂ ਅਗਸਤ ਦੋ ਹਜ਼ਾਰ ਛੱਬੀ ਤੇ ਤੋਂ ਪੈਟਰੋਲ, ਡੀਜ਼ਲ, ਸੀ ਐਨ ਜੀ 'ਤੇ ਚੱਲਣ ਵਾਲੀਆਂ ਦੋ ਪਹੀਆ ਵਾਹਨਾਂ ਦੀ ਇਜਾਜ਼ਤ ਨਹੀਂ ਹੋਵੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।